ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆ ਖੜੀ ਆ ਜੀ ਆਪਣੀ ਅਚਾਰ ਵਾਲੀ ਮੱਕੀ, ਗੰਨੇ ਤੋਂ ਬਾਅਦ ਲਾਈ ਤੀ ਆਪਾਂ ਇਹ, ਤੇ ਪਹਿਲਾਂ ਉਰੇ ਗੰਨਾ ਤੀ। ਬਾਕੀ ਵਧੀਆ ਖੜੀ ਆ ਮੱਕੀ ਇਹ ਵੀ। ਇਹ ਹੈਗਾ ਤੀ ਸਿੰਜੈਂਟਾ ਦਾ ਬੀਜ ਤੀ, ਉਹ ਲਾਇਆ ਆਪਾਂ, ਤੇ ਤਕਰੀਬਨ 28 ਦਿਨ ਦੇ ਲਵੇ ਹੋ ਚੱਲੀ। ਤੇ ਯੂਰੀਏ ਲਾਤੇ ਆਪਾਂ ਇਹਨੂੰ ਦੋ, ਤੇ ਬਾਕੀ ਕੱਖਾਂ ਵਾਲੀ ਸਪਰੇਅ ਵੀ ਹੋ ਗਈ, ਤੇ ਸੁੰਡੀ ਤੋਂ ਵੀ ਕਰਵਾਤੀ ਤੀ ਇੱਕ। ਪੂਰੀ ਵਧੀਆ ਖੜੀ ਆ ਤੇ ਸੁੰਡੀ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਤੇ ਪਾਣੀ ਚੱਲ ਰਿਹਾ ਇਹਨੂੰ ਵੀ। ਤੇ ਇੱਧਰਲਾ ਪਲਾਟ ਭਰ ਗਿਆ ਸਾਰਾ ਹੀ, ਇੱਧਰਲੇ ਪੱਟੇ ਰਹਿੰਦੇ ਨੇ ਆਹ ਭਰਨ ਤੋਂ, ਆ ਜਿਹੜੇ ਸੁੱਕੇ ਦੀਂਹਦੇ ਹੋਣਗੇ। ਬਾਕੀ ਆਪਣਾ 1368 ਨੂੰ ਪਾਣੀ ਚੱਲ ਰਿਹਾ, ਗਿੱਲੀ ਗਿੱਲੀ ਨੂੰ ਇਹ ਮੋੜੀ ਜਾਂਦੇ ਆ। ਤੇ ਬਾਕੀ ਛੱਲੀ ਵਧੀਆ ਇਹਦੀ, ਆਪਾਂ ਪਹਿਲੀ ਵਾਰੇ ਲਾਇਆ ਇਹ ਬੀਜ 1368, ਤੇ ਹਾਈਟ ਵੀ ਵਧੀਆ ਏ। 1899 ਵਰਗੀ ਵੈਰਾਈਟੀ ਆ ਇਹ, ਜਿੱਦਾਂ ਉਹਦਾ ਕੱਦ ਕੁੱਦ ਆ, ਝਾੜ ਵੀ ਵਧੀਆ ਇਹਦਾ। ਤੇ ਬਾਕੀ ਕਰੋ ਚੈੱਕ ਵੀ ਕਿਵੇਂ ਖੜੀ ਆ। ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਨੇ, ਤੇ ਇੱਕ ਛੋਟੀ ਛੱਲੀ ਲੱਗੀ ਹੋਈ ਆ ਤੇ ਇੱਕ ਬੜੀ ਆ। ਆ ਦੇਖੋ, ਜਿੱਥੇ ਟਾਂਡਾ ਛੱਦਾ ਹੈ ਉੱਥੇ ਪੂਰੀ ਵਧੀਆ ਦੋ ਛੱਲੀਆਂ ਲੱਗੀਆਂ ਹੋਈਆਂ ਨੇ ਟਾਂਡੇ ਨੂੰ ਹਰੇਕ ਨੂੰ। ਬਾਕੀ ਤਕਰੀਬਨ ਇਹ ਜੂਨ ਦੇ ਪਹਿਲੇ ਹਫ਼ਤੇ ਵੱਢੀ ਜਾਊਗੀ। ਇਹ ਆਪਣੀ ਹੋ ਚੱਲੀ 15 ਫਰਵਰੀ ਦੇ ਏੜ ਗੇੜ ਲੱਗੀ ਹੋਈ ਆ ਇਹ। ਉਹੀ ਸਮਝ ਲਓ ਇਹ 15 ਫਰਵਰੀ ਤੋਂ ਲੈ ਕੇ 15 ਮਾਰਚ ਤੱਕ, 1 ਅਪ੍ਰੈਲ, 2 ਤੇ 90 ਦਿਨ ਦੀ ਹੋ ਜਾਣਾ ਹੁਣ 15 ਮਈ ਨੂੰ ਇਹਨੇ, ਕੋਈ 120 ਦਿਨ ਖੜੂਗੀ ਪੂਰਾ ਸਹੀ। ਤੇ ਬਾਕੀ ਵਿੱਚ ਖਾਲੀ ਦੇ ਵੜ ਕੇ ਦੇਖਦੇ ਆਂ ਵੀ ਕਿੰਨੇ ਕੁ ਕਿਆਰੇ ਭਰ ਗਏ, ਕਿੰਨੇ ਕੁ ਰਹਿੰਦੇ ਨੇ। ਵਿੱਚੋਂ ਵੀ ਪੂਰੀ ਵਧੀਆ ਖੜੀ ਐ ਐਨ, ਤੇ ਪਾਣੀ ਲੱਗਣੇ ਵਾਲਾ ਤੀ ਇੱਧਰਲੇ ਪੱਟੇ ਨੂੰ। ਹੁਣ ਕਰਦੇ ਆਂ, ਲਾਈਟ ਚੱਲਦੀ ਆ। ਤੇ ਛੱਲੀ ਦਾ ਸਾਈਜ਼ ਸਾਰੀਆਂ ਦਾ ਸੇਮ ਆ, ਟਾਂਡੇ ਨੂੰ ਜਿੰਨਿਆਂ ਨੂੰ ਵੀ ਲੱਗੀ ਹੋਈ ਆ। ਦੇਖੋ, ਭਰੇ ਪਏ ਨੇ ਟਾਂਡੇ, ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ। ਤੇ ਜਿਹੜੇ ਕਿਸੇ ਵੀਰ ਨੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਪਾਂ ਖੇਤੀਬਾੜੀ ਲਈ ਉਹ ਵੀਡੀਓ ਲੈ ਕੇ ਆਉਂਦੇ ਆ।
ਬਾਕੀ ਦੂਏ ਪਾਸੇ ਵੀ ਦਿਖਾਉਣਾ ਤੁਹਾਨੂੰ ਮੱਕੀ ਵੀ ਕਿੱਦਾਂ ਦੀ ਖੜੀ ਆ ਦੂਜੀਆਂ ਮੋਟਰਾਂ ਤੇ। ਵੀਡੀਓ ਨਾਲ ਬਣੇ ਰਹੋ। ਆ ਗਏ ਜੀ ਖੁੰਮਣ ਵਾਲੀ ਮੋਟਰ ਤੇ। ਇਹ ਆਪਣੀ ਮੱਕੀ ਆ 9108 ਤੇ ਇਹ ਵੀ ਪੂਰੀ ਵਧੀਆ ਖੜੀ ਆ ਤੇ ਹਾਈਟ ਮੱਕੀ ਦੀ ਵਧੀਆ। ਬਾਕੀ ਕਰੋ ਚੈੱਕ। ਤੇ ਪਾਣੀ ਪੈਂਦਾ ਉਰੇ ਵੀ ਮੱਕੀ ਨੂੰ। ਇੱਧਰਲਾ ਖੇਤ ਭਰ ਗਿਆ ਆਪਣਾ ਤੇ ਹੁਣ ਪਾਣੀ ਬਦਲ ਕੇ ਜਾਂਦੇ ਆ। ਤੇ ਲਾਈਟ ਪੂਰੀ ਵਧੀਆ ਚੱਲਦੀ ਆ ਤੇ ਆਈ ਜਾਂਦੀ ਆ 8-8 ਘੰਟੇ ਲਾਈਟ। ਬਾਕੀ ਆਹ ਪਲਾਟ ਸੁੱਕਾ, ਇੱਧਰਲੇ ਨੂੰ ਛੱਡਦੇ ਆ। ਤੇ ਛੱਲੀ ਛੁੱਲੀ ਵਧੀਆ ਲੱਗੀ ਹੋਈ ਆ, ਹਰੇਕ ਟਾਂਡੇ ਨੂੰ ਦੋ ਛੱਲੀਆਂ ਨੇ। ਉਰੇ ਨੇ ਆਪਣੇ 4 ਕਿੱਲੇ। ਆਹ ਮੱਕੀ ਸੁੱਕੀ ਪਈ ਆ ਕਾਫੀ, ਇਹਨੂੰ ਛੱਡਦੇ ਆ ਪਾਣੀ। ਤੇ ਸੁੰਡੀ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਤੀ ਉਰੇ, ਫਿਰ ਸੁੰਡੀ ਤੋਂ ਡੈਲੀਗੇਟ ਕਰੀ ਆ ਆਪਾਂ, ਤਾਂ ਜਾ ਕੇ ਕਿਤੇ ਮੱਕੀ ਥੋੜ੍ਹੀ ਸੰਭਲੀ ਆ। ਤੇ ਹੁਣ ਵਧੀਆ ਦੇਖੋ ਪੱਤੇ ਕਿਵੇਂ ਖਾਧੇ ਪਏ ਨੇ ਸੁੰਡੀ ਦੇ, ਬਹੁਤ ਜ਼ਿਆਦਾ ਅਟੈਕ ਕਰਤਾ ਤੀ। ਤੇ ਇਹ ਵੀ ਥੋੜ੍ਹਾ ਜਿਹਾ ਆਪਣਾ ਰੇਤਾ ਖੇਤ ਆ, ਉਹਦੇ ਕਰਕੇ ਮੱਕੀ ਤੁਹਾਨੂੰ ਪਤਾ ਹੀ ਆ ਰੇਤੇ ਵਾਲੇ ਖੇਤ ਚ ਡਾਊਨ ਹੀ ਰਹਿੰਦੀ ਆ ਥੋੜ੍ਹੀ ਜਿਹੀ।
ਉਹਦਾ ਪਾਣੀ ਵੱਧ ਟੁੱਟਦਾ।
ਤੇ ਇੱਕ ਆ ਪਾਣੀ ਨੀਵੇਂ ਕਰਕੇ ਵੀ, ਇੱਕ ਇੱਧਰਲਾ ਖੇਤ ਨੀਵਾਂ ਆ, ਦੇਖੋ ਪਾਣੀ ਨੱਕਾ ਨੁੱਕਾ ਖਾਲ ਖਰ ਜਾਂਦਾ ਏ, ਫਿਰ ਇੱਕੋ ਜਗ੍ਹਾ ਪਈ ਜਾਂਦਾ ਏ ਪਾਣੀ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਏ। ਥੈਲਾ ਭਰ ਕੇ ਰੱਖ ਇੱਥੇ ਮਿੱਟੀ ਦਾ, ਉਹੀ ਲਾਤਾ, ਉਹੀ ਚੱਕ ਕੇ ਆਪਣਾ ਪਰੇ ਲਾ ਲਿਆ। ਮਿੱਟੀ ਨੂੰ ਤਾਂ ਬਹੁਤ ਟਾਈਮ ਲੱਗ ਜਾਂਦਾ, ਮਿੱਟੀ ਨਾਲ ਖੜਦਾ ਹੀ ਨਿੱਕਾ, ਖੜੀ ਜਾਂਦਾ ਏ। ਕੱਲ੍ਹ ਹੋ ਗਿਆ ਤੀ ਮੌਸਮ ਖਰਾਬ, ਸ਼ਾਮ ਨੂੰ ਬਹੁਤ ਜ਼ਿਆਦਾ ਹਨੇਰੀ ਆਈ ਆ ਤੇ ਅੱਜ ਵੀ ਥੋੜ੍ਹਾ ਜਿਹਾ ਗੁੰਮ ਜਿਹਾ ਹੋਇਆ ਪਿਆ, ਕੋਈ ਪਤਾ ਨਹੀਂ ਵੀ ਹਨੇਰੀ ਆ ਜਾਵੇ। ਤੇ ਆਪਣੇ ਪੈ ਗਈਆਂ ਤੀ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ ਤੇ ਬਾਕੀ ਬਾਹਲਾ ਜ਼ਿਆਦਾ ਮੀਂਹ ਨਹੀਂ ਪਿਆ ਤੇ ਹਨੇਰੀ ਜ਼ਿਆਦਾ ਤੀ। ਬਾਕੀ ਛੱਲੀ ਵੀ ਗੱਠ ਪਾੜਨ ਲੱਗ ਗਈ, ਬਾਬੂ ਝੰਡਾ ਨਿਕਲਿਆ ਮੱਕੀ ਦਾ। ਆ ਦੇਖੋ, ਪਾੜਨ ਲੱਗ ਗਈ ਗੱਠ। ਬਾਕੀ ਕੱਲ੍ਹ ਨੂੰ ਛੱਡਦੇ ਆ ਇਹਨੂੰ ਪਾਣੀ। ਆ ਦੇਖੋ, ਚਿੱਟਾ ਹੋ ਗਿਆ ਹੇਠੋਂ ਖੇਤ।
ਤੇ ਸਾਰਾ ਹੀ ਪਲਾਟ ਵਧੀਆ ਖੜਾ ਆਪਣਾ ਇਹ। ਤੇ ਉਹ ਪਰਲਾ ਖੇਤ ਵੀ ਉੱਠ ਖੜਿਆ, ਸਪਰੇਅ ਆਪਾਂ ਕਰੀ ਤੀ ਤਾਕਤ ਦੀ, ਤੁਸੀਂ ਦੇਖਿਆ ਹੋਣਾ ਪਿਛਲੀ ਵੀਡੀਓ 'ਚ ਆਪਾਂ ਕਰਾਈ ਤੀ। ਆਹ ਖੇਤ ਪੂਰਾ ਵਧੀਆ ਖੜਾ, ਇੱਕ ਨੰਬਰ। ਤੇ ਜਿਹੜਾ ਇੱਧਰਲਾ 3 ਕਿੱਲਿਆਂ ਵਾਲਾ ਖੇਤ ਆ, ਇਹ 'ਚ ਥੋੜੀ ਜੀ ਪ੍ਰੋਬਲਮ ਹੈਗੀ ਤੀ, ਦੱਗੀਆਂ ਜਾਂ ਦਬੀਆਂ ਹੋਈਆਂ ਤੀ। ਤੇ ਇੱਕ ਸਪਰੇਅ ਹੋਰ ਕਰਾਵਾਂਗੇ। ਤੇ ਵੀਡੀਓ ਪੂਰੀ ਦੇਖਿਆ ਕਰੋ, ਆਪਾਂ ਫਸਲਵਾਰੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਆਹ ਦੇਖੋ, ਆਹ ਖੇਤ ਵੀ ਵਧੀਆ ਉੱਠ ਖੜਿਆ ਹੁਣ, ਪਹਿਲਾਂ ਬਹੁਤ ਜ਼ਿਆਦਾ ਦਬਿਆ ਹੋਇਆ ਤੀ। ਬਾਕੀ ਲਾਈਟ ਵੀ ਵਧੀਆ ਆਉਣ ਲੱਗ ਗਈ ਹੁਣ, 8 ਘੰਟੇ ਦਿੰਦੇ ਨੇ ਆਪਣੇ ਅਮਲੋਹ ਏਰੀਏ 'ਚ। ਬਾਕੀ ਦੇਖੋ, ਉੱਠ ਖੜੀ ਮੱਕੀ ਉਰੇ ਵੀ। ਤੇ ਜੇ ਕਿਸੇ ਵੀਰ ਨੂੰ ਪਤਾ, ਕਮੈਂਟ ਕਰਕੇ ਦੱਸਿਓ, ਜਿਹੜੀ ਮੱਕੀ ਆ ਛੋਟੀ ਛੋਟੀ ਨਿਸਰਨ ਲੱਗ ਗਈ, ਵੀ ਇਹ ਕੀ ਪ੍ਰੋਬਲਮ ਆ, ਵੀ ਸੀਡ 'ਚ ਪ੍ਰੋਬਲਮ ਆ ਜਾਂ ਵੀ ਕੋਈ ਹੋਰ ਪ੍ਰੋਬਲਮ ਆ। ਆਹ ਦੇਖੋ, ਇਹ ਛੋਟੀ ਹੀ ਹੈਗੀ ਆ, ਘੱਟੋ ਘੱਟ ਬਾਹਲਾ ਨਹੀਂ 4 ਕੁ ਫੁੱਟ ਦਾ ਟਾਂਡਾ ਹੋਊਗਾ। ਬਾਬੂ ਝੰਡਾ ਜਿਹਾ ਕੱਢ ਲਿਆ ਇਹਨੇ, ਇਹ ਪਤਾ ਨਹੀਂ ਕੀ ਪ੍ਰੋਬਲਮ ਆ। ਬਾਕੀ ਰੇਤਾ ਖੇਤ ਕਰਕੇ ਜਾਨ ਨਹੀਂ ਹੈਗੀ ਖੇਤ 'ਚ, ਇਹ ਵੀ ਫਰਕ ਹੋ ਸਕਦਾ ਏ। ਬਾਕੀ ਮੱਕੀ ਦਾ ਮੰਨ ਲਓ ਟਾਈਮ ਪੂਰਾ ਹੋ ਗਿਆ, ਗਰੋਥ ਕਰੀ ਨਹੀਂ ਹੈਗੀ ਟਾਂਡਿਆਂ ਨੇ, ਉਹਦੇ ਕਰਕੇ ਵੀ ਹੋ ਸਕਦਾ ਜਿਹੜਾ ਵੀ ਬਾਬੂ ਝੰਡਾ ਕੱਢ ਲਿਆ। ਬਾਕੀ ਜੇ ਕਿਸੇ ਵੀਰ ਨੂੰ ਪਤਾ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਖੇਤ ਵਧੀਆ ਖੜਾ, ਵਧੀਆ ਹੋ ਚੱਲੀ ਇਹ ਵੀ। ਤੇ ਇੱਕ ਸਪਰੇਅ ਹੋਰ ਕਰਾਵਾਂਗੇ ਗਰੋਥ ਤੋਂ, ਉਹ ਵੀ ਵੀਡੀਓ 'ਚ ਸਾਂਝਾ ਕਰਾਂਗੇ ਵੀ ਆਪਾਂ ਕਿਹੜੀ ਕਰਾਈ ਆ, ਕੀ ਗੱਲਬਾਤ ਆ। ਤੇ ਬਾਕੀ ਪਾਣੀ ਛੱਡਦੇ ਆ ਇਹਨੂੰ ਅੱਜ ਖੇਤ ਨੂੰ। ਤੇ ਇਹ ਪਲਾਟ ਪੂਰਾ ਆਪਣਾ ਠੀਕ ਆ ਸਾਰਾ ਹੀ। ਉੱਪਰ ਬੱਦਲ ਜਿਹਾ ਹੁੰਦਾ ਏ ਮਾੜਾ ਮੋਟਾ। ਬਾਕੀ ਹਲੇ ਦੱਸਿਆ ਹੋਇਆ ਕੱਲ ਦਾ, ਕੱਲ ਤੱਕ ਹਨੇਰੀ ਨਾ ਆਵੇ ਤੇ ਜਿਹੜੀਆਂ ਮੱਕੀਆਂ ਮੰਨ ਲਓ ਭਰੀਆਂ ਹੋਈਆਂ ਨੇ, ਕਈ ਗਿਲ ਜ਼ਿਆਦਾ ਹਨੇਰੀ ਤੂਫਾਨ ਆਉਣ ਨਾਲ ਟਾਂਡੇ ਟੂੰਡੇ ਗਿਰ ਜਾਂਦੇ ਨੇ। ਬਾਕੀ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ।